ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਕਹਾਣੀ ਵਿੱਚ। ਲੱਖਾ ਸਿੰਘ ਇੱਕ ਗਰੀਬ ਕਿਸਾਨ ਹੈ, ਪਰ ਉਸ ਦਾ ਇੱਕ ਸੁਪਨਾ ਹੈ ਕਿ ਉਸ ਦੀ ਧੀ ਇੱਕ ਵੱਡੀ ਡਾਕਟਰ ਬਣ ਜੇ। ਬਲਜਿੰਦਰ ਗੁੱਡੀਆਂ ਵਰਗੀ ਕੁੜੀ ਹੈ, ਭਾਵ ਬਹੁਤ ਸੋਹਣੀ। ਅੱਜ ਉਸ ਦਾ 12ਵੀਂ ਦਾ ਰਿਜ਼ਲਟ ਆਉਣਾ ਤੇ ਉਹ ਅਵਲ ਦਰਜੇ ਤੇ ਆਈ। ਲੱਖਾ ਸਿੰਘ ਆਪਣੀ ਧੀ ਦੇ ਸਿਰ ਤੇ ਹੱਥ ਫੇਰ ਕੇ ਕਹਿੰਦਾ ਕਿ ਦੱਸ ਧੀਏ, ਕੀ ਲੈਣਾ ਤੂੰ? ਤੇਰਾ ਬਾਪੂ ਅੱਜ ਬਹੁਤ ਖੁਸ਼ ਹੈ। ਬਲਜਿੰਦਰ ਕਹਿੰਦੀ, ਬਾਪੂ ਤੈਨੂੰ ਯਾਦ ਹੈ ਮੈਨੂੰ ਸ਼ੀਰੂ ਖੱਤਰੀ ਦੀ ਦੁਕਾਨ ਤੇ ਇੱਕ ਸੂਟ ਪਸੰਦ ਆਇਆ ਸੀ, ਪਰ ਉਹ ਬੜਾ ਮਹਿੰਗਾ ਸੀ, ਪੂਰੇ 2000 ਦਾ। ਮੇਰੇ ਕੋਲੇ ਇੰਨੇ ਪੈਸੇ ਨਹੀਂ ਸੀ ਜੁੜੇ, ਸਿਰਫ 235 ਰੁਪਈਏ ਸੀ, ਮੈਨੂੰ ਉਹ ਸੂਟ ਦਵਾ ਦੇ। ਲੱਖਾ ਸਿੰਘ ਨੇ ਹਾਮੀ ਭਰ ਦਿੱਤੀ, ਪਰ ਉਸ ਕੋਲੇ ਸਾਰੇ ਪੈਸੇ ਜੋੜ ਕੇ ਵੀ 350 ਘਟਦੇ ਸੀ। ਕਿੱਦਾਂ ਵੀ ਕਰਕੇ ਲੱਖੇ ਨੇ ਧੀ ਨੂੰ ਸੂਟ ਲੈ ਦਿੱਤਾ। ਬਲਜਿੰਦਰ ਬਹੁਤ ਖੁਸ਼ ਹੋਈ, ਪਰ ਉਸ ਦੀ ਮਾਂ ਬਹੁਤ ਨਾਰਾਜ਼ ਹੋਈ। ਉਹਨੇ ਲੱਖੇ ਨੂੰ ਪੁੱਛਿਆ ਕਿ ਇੰਨੇ ਪੈਸੇ ਕਿੱਥੋਂ ਆਏ? ਲੱਖੇ ਨੇ ਦੱਸਿਆ ਕਿ ਉਂਝ ਤਾਂ ਸੀ, ਬਸ ਥੋੜ੍ਹੇ ਜਿਹੇ ਘਟਦੇ ਸੀ, ਮੈਂ ਖੂਨ ਕਢਾਤਾ ਥੋੜ੍ਹਾ ਜਿਹਾ ਤੇ ਪੂਰੇ ਹੋ ਗਏ। ਮੈਂ ਆਪਣੀ ਧੀ ਨੂੰ ਖੁਸ਼ ਵੇਖਣਾ ਚਾਹੁੰਦਾ, ਨਾਲੇ ਅਗਲੀ ਫਸਟ ਆਈ ਹੈ। ਹੁਣ ਬਲਜਿੰਦਰ ਦਾ ਅਖੀਰਲਾ ਸਾਲ, ਭਾਵ ਉਸਨੇ ਡਾਕਟਰ ਬਣ ਜਾਣਾ ਹੈ, ਪਰ ਉਸ ਨੂੰ ਲੱਖ ਰੁਪਈਏ ਚਾਹੀਦੇ ਸੀ ਫੀਸ ਭਰਨ ਲਈ। ਕਿਵੇਂ ਨਾ ਕਿਵੇਂ ਕਰਕੇ ਲੱਖੇ ਨੇ ਫੀਸ ਦਾ ਇੰਤਜ਼ਾਮ ਕਰ ਦਿੱਤਾ। ਉਸ ਦੀ ਘਰਵਾਲੀ ਨੇ ਪੁੱਛਿਆ ਕਿ ਇੰਨਾ ਪੈਸਾ ਕਿੱਥੋਂ ਲਿਆਂਦਾ, ਬੈਂਕ ਤਾਂ ਨਹੀਂ ਲੁੱਟਿਆ? ਤਾਂ ਉਹਨੇ ਦੱਸਿਆ ਕਿ ਨਹੀਂ ਭਾਗਵਾਨੇ, ਆਹ ਤਾਂ ਜਿਹੜੇ ਬੰਦੇ ਨੂੰ ਮੈਂ ਖੂਨ ਦਿੱਤਾ ਸੀ, ਉਹਦੇ ਵਿਚਾਰੇ ਦੇ ਦੋਨੋਂ ਗੁਰਦੇ ਖਰਾਬ ਸੀ, ਮੈਂ ਉਸ ਨੂੰ ਇੱਕ ਗੁਰਦਾ ਵੇਚ ਦਿੱਤਾ। ਹੁਣ ਆਹ ਮੇਰੀ ਧੀ ਨੂੰ ਨਾ ਦੱਸੀਂ, ਐਵੇਂ ਵਿਚਾਰੀ ਫਿਕਰ ਕਰੂਗੀ। ਅੱਜ ਦੇ ਦਿਨ ਤਾਂ ਲੱਖੇ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ। ਅੱਜ ਬਲਜਿੰਦਰ ਨੇ ਡਾਕਟਰ ਬਣ ਕੇ ਘਰ ਆਉਣਾ ਸੀ, ਪਰ ਅੱਜ ਬਲਜਿੰਦਰ ਨਹੀਂ ਬਲਕਿ ਉਸ ਦੀ ਲਾਸ਼ ਆਈ। ਉਹਨੇ ਆਤਮ ਹੱਤਿਆ ਕਰ ਲਈ ਸੀ ਕਿਉਂਕਿ ਉਸ ਦਾ ਪ੍ਰੇਮੀ ਉਸ ਨੂੰ ਧੋਖਾ ਦੇ ਗਿਆ ਸੀ। ਹੁਣ ਤੁਸੀਂ ਦੱਸੋ, ਅਸਲ ਵਿੱਚ ਮਰਿਆ ਕੌਣ? ਮੰਨਿਆ ਕਿ ਪਿਆਰ ਨੂੰ ਅਸੀਂ ਸਭ ਕੁਝ ਮੰਨਦੇ ਹਾਂ, ਪਰ ਜੇਕਰ ਤੁਸੀਂ ਆਪਣਾ ਪਿਆਰ ਗਵਾ ਬੈਠੋ ਤਾਂ ਇੱਕ ਵਾਰੀ ਡੂੰਘਾ ਸਾਹ ਲੈ ਕੇ ਆਪਣੇ ਮਾਂ-ਪਿਓ ਬਾਰੇ ਜ਼ਰੂਰ ਸੋਚਿਓ। ਤੁਹਾਨੂੰ ਪਿਆਰ ਹੋਰ ਵੀ ਵਧੀਆ ਮੁੰਡੇ ਕੁੜੀ ਦੇ ਰੂਪ ਵਿੱਚ ਮਿਲ ਸਕਦਾ ਏ, ਪਰ ਤੁਹਾਡੇ ਮਾਂ-ਬਾਪ ਨੂੰ ਉਹਨਾਂ ਦੇ ਧੀ ਪੁੱਤ ਵਾਪਸ ਨਹੀਂ ਮਿਲ ਸਕਦੇ। ਹਾਂਜੀ, ਤੁਹਾਨੂੰ ਕਹਾਣੀ ਕਿੱਦਾਂ ਲੱਗੀ? ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਵਿੱਚ। ਧੰਨਵਾਦ ਜੀ।